ਹਰਦਾਸ ਵੈਦ ਸਿਮਰਨ ਕਰਿਆ ਕਰ, ਉਹ ਵੀ ਸੰਗਤ ਵਿੱਚ ਬਹਿ ਕੇ। ਸੰਗਤ ਵਿੱਚ ਬਹਿ ਕੇ ਫਰਕ ਪੈਂਦਾ ਇਸ ਚੀਜ਼ ਦਾ। ਦੂਜੀ ਜਿਹੜੀ ਖਾਸ ਬਚਨ ਸੀ ਪਹਿਲੇ ਪਾਤਸ਼ਾਹ ਦਾ, ਉਹ ਇਹ ਸੀ, ਹਰਦਾਸ ਸਿਮਰਨ ਕਰਨਾ ਪਰ ਧਿਆਨ ਦੇ ਨਾਲ। ਧਿਆਨ ਵੱਡੀ ਚੀਜ਼ ਹੈ। ਜੇ ਤੁਸੀਂ 60-70 ਸਾਲ ਵੀ ਵਾਹਿਗੁਰੂ ਵਾਹਿਗੁਰੂ ਕਰੀ ਜਾਓ ਨਾ, ਤੇ ਧਿਆਨ ਤੁਹਾਡਾ ਕਿਤੇ ਹੋਰ ਰਿਹਾ ਤਾਂ ਕਾਮਯਾਬੀ ਨਹੀਂ ਹੈ। ਮੇਰੇ ਦੇਖਦਿਆਂ ਦੇਖਦਿਆਂ ਬਹੁਤ ਲੋਕ ਨੇ ਜਿਹੜੇ ਸਿਮਰਨ ਤਾਂ ਕਰਦੇ ਨੇ, ਪਰ ਮੈਂ ਨਹੀਂ ਦੇਖਿਆ ਵੀ ਉਹਨਾਂ ਨੂੰ ਪ੍ਰਕਾਸ਼ ਦਿਖਿਆ ਹੋਵੇ ਜਾਂ ਉਹਨਾਂ ਦੇ ਅੰਤਰਾਤਮੇ ਕੋਈ ਉਚਾਈ ਦੀ ਅਵਸਥਾ ਗਈ ਹੋਵੇ। ਕਿਉਂ? ਧਿਆਨ ਨਹੀਂ ਕੀਤਾ। ਧਿਆਨ ਧਰਨਾ ਹੀ ਵੱਡੀ ਚੀਜ਼। ਔਰ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਾਂ ਨੂੰ ਕਿਹਾ, ਧਿਆਨ ਧਰੋ ਤਿਹ ਕੋ ਮਨ ਮੈਂ, ਅੰਦਰ ਨੂੰ ਧਿਆਨ ਲਿਆਓ। ਆਪਾਂ ਕਹਿੰਦੇ ਆ ਮੈਂ ਬਾਹਰ ਦੇਖਣਾ। ਇਹ ਬਾਣੀ ਅੰਦਰ ਜੇ ਬਹਿ ਕੇ ਪਿਆਰ ਨਾਲ ਵਿਚਾਰ ਕਰਦੇ ਆ, ਇੱਕ ਵਾਰ ਤੀਜੇ ਪਾਤਸ਼ਾਹ ਦੀ ਪੰਕਤੀ ਭੁੱਲ ਗਈ, ਸ਼ਬਦ ਮੈਨੂੰ ਵੈਸੇ ਅਰਥ ਯਾਦ ਹੈ। ਸਹਿਜ ਪਾਠ ਕਰਦੇ ਆ ਚੀਜ਼ ਸਾਹਮਣੇ ਆਈ, ਬੜਾ ਮੈਂ ਮਨ ਦੇ ਅੰਦਰ ਖੁਸ਼ੀ ਵੀ ਹੋਈ ਵੀ ਆ ਮਹਾਰਾਜ ਨੇ ਇੱਕ ਨਵੀਂ ਗੱਲ ਦੱਸੀ ਅੱਜ, ਵੀ ਇੱਕ ਬਚਨ ਨਵਾਂ ਸੁਣਾਇਆ। ਸਤਿਗੁਰੂ ਕਹਿੰਦੇ ਉਹ ਪ੍ਰਮਾਤਮਾ ਵਿਆਪਕ ਹੈ, ਤੁਸੀਂ ਉਹਦੇ ਦਰਸ਼ਨ ਕਰਨੇ ਨੇ। ਕਿਵੇਂ ਹੋਣਗੇ? ਕਹਿੰਦੇ ਪਹਿਲਾਂ ਆਪਣੇ ਅੰਦਰ ਦੇਖੋ। ਜਦੋਂ ਅੰਦਰਲੀ ਜੋਤ ਦਿਖਣ ਲੱਗ ਪਈ, ਉਹ ਜਿਹੜੇ ਮਨ ਤੇ ਬੁੱਧ ਰੂਪ ਨੇਤਰ ਜਦੋਂ ਅੰਦਰੋਂ ਖੁੱਲ ਜਾਣਗੇ ਤਾਂ ਵਿਆਪਕ ਵੀ ਦਰਸ਼ਨ ਹੋ ਜਾਣਗੇ। ਤੁਸੀਂ ਪਹਿਲਾਂ ਹੀ ਬਾਹਰ ਦੇਖਣਾ ਚਾਹੁੰਦੇ ਹੋ, ਅੰਦਰ ਦੇਖਦੇ ਨਹੀਂ ਆਪਣੇ। ਇਹ ਸਤਿਗੁਰਾਂ ਨੇ ਬਾਣੀ ਦੀ ਪੰਕਤੀ ਰਾਹੀਂ ਸਮਝਾਇਆ। ਇਹ ਮੇਰੇ ਨਾਲ ਪ੍ਰੈਕਟੀਕਲ ਵੀ ਹੋਇਆ। ਇੱਧਰ ਆ ਨਵੇਂ ਸ਼ਹਿਰ ਵੱਲ ਜਦ ਜਾਂਦੇ ਆ, ਇੱਧਰ ਇੱਕ ਇਲਾਕਾ ਬਲਾਚੌਰ, ਇੱਧਰ ਮਾਸਟਰ ਜੀ ਹੁੰਦੇ ਸੀ, ਹੁਣ ਚੜ੍ਹਾਈ ਕਰਕੇ ਆ ਜਾਡਲੇ ਵਾਲੇ ਮਾਸਟਰ ਜੀ ਸੀਗੇ। ਉੱਥੇ ਜਦ ਮੈਂ ਕਥਾ ਕਰਨ ਵਾਸਤੇ ਗਿਆ ਤੇ ਕਥਾ ਕਰਕੇ ਉੱਠ ਕੇ ਜਦੋਂ ਬਾਹਰ ਆਇਆ, ਮੈਨੂੰ ਪਿੱਛੋਂ ਕੋਈ ਆਵਾਜ਼ ਮਾਰੇ, ਗਿਆਨੀ ਜੀ ਗਿਆਨੀ ਜੀ। ਦੋ ਬੰਦੇ ਇੱਕ ਸੂਰਮੇ ਨੂੰ ਫੜੀ ਆਉਣ, ਸੂਰਮਾ ਸਿੰਘ ਸੀ, ਬਾਣੀ ਪੜ੍ਹਨ ਵਾਲਾ, ਬਾਣਾ ਪਾਇਆ ਹੋਇਆ ਉਹਨੇ, ਤਾਂ ਮੈਂ ਰੁਕ ਗਿਆ। ਕਹਿੰਦਾ ਗਿਆਨੀ ਜੀ ਉੱਦਾਂ ਤਾਂ ਨਹੀਂ ਮੈਨੂੰ ਦਿਖਦਾ, ਪਰ ਮੈਂ ਦੱਸ ਸਕਦਾ ਤੁਹਾਡੇ ਕੱਪੜੇ ਕਿੱਦਾਂ ਦੇ ਪਾਏ ਹੋਏ ਆ, ਤਾਂ ਸਾਰਾ ਕੁਝ ਦਿਖਦਾ। ਕਹਿੰਦਾ ਮੈਨੂੰ, ਉਹ ਮੈਂ ਸੂਰਮਾ ਹੀ ਆ। ਕਹਿੰਦਾ ਮੈਂ ਤੁਹਾਡੀ ਕਥਾ 'ਚ ਸੁਣਿਆ ਸੀ ਵੀ ਅੰਦਰ ਵੀ ਦੋ ਨੇਤਰ ਨੇ, ਬਾਹਰਲੇ ਵੀ ਦੋ ਨੇਤਰ ਨੇ। ਕਹਿੰਦਾ ਅੰਦਰੋਂ ਤਾਂ ਚਲੋ, ਬਾਹਰੋਂ ਤਾਂ ਪ੍ਰਮਾਤਮਾ ਦੀ ਕੋਈ ਲੀਲਾ ਰਜਾ ਹੈ, ਪਰ ਮੈਂ ਆਹ ਦਿਖ ਲੈ, ਮੈਂ ਸਭ ਦੇਖਦਾ ਕਿੰਨੀ ਸੰਗਤ ਬੈਠੀ ਆ, ਕੌਣ ਆ। ਕਹਿੰਦਾ ਇਹ ਮੈਂ ਕਥਾ 'ਚ ਸੁਣੀ ਸੀ ਇਹ ਚੀਜ਼, ਇਸ ਕਰਕੇ ਆ ਵੀ ਜਿਹੜੀਆਂ ਆਪਣੀਆਂ ਇਹ ਅੱਖਾਂ ਨੇ, ਇਹ ਅੱਖਾਂ ਜਿਹੜੀਆਂ, ਇਹਨਾਂ ਬਾਰੇ ਜ਼ਿਕਰ ਵੀ ਕੀਤਾ ਗੁਰਾਂ ਨੇ, ਨੇਤਰੋ ਮੇਰੇ ਹਰ ਤੋਂ ਮੈਂ ਜੋਤ ਧਰੀ।
ਹਰ ਬਿਨ ਅਵਰ ਨਾ ਦੇਖੋ ਕੋਈ। ਬਾਬਾ ਅਤਰ ਸਿੰਘ ਦੇ ਮੈਂ ਜੀਵਨ ਨੂੰ ਅੱਛੀ ਤਰ੍ਹਾਂ ਪੜ੍ਹਿਆ ਸ਼ੁਰੂ ਤੋਂ ਲੈ ਕੇ, ਤਾਂ ਉਹਨਾਂ ਨੇ ਜੋ ਤਰੱਕੀਆਂ ਕੀਤੀਆਂ ਜਾਂ ਪੰਥ ਦੇ ਵਿੱਚ ਜੋ ਸੇਵਾ ਕੀਤੀ ਬਾਬਾ ਜੀ ਨੇ, ਕੁਛ ਕੁਛ ਉਹਨਾਂ ਦੇ ਪ੍ਰਸੰਗ ਐਸੇ ਵੀ ਆ ਜਾਂਦੇ ਨੇ, ਜਿਵੇਂ ਦੋ ਸਿੰਘ ਬਾਬਾ ਜੀ ਕੋਲ ਚੱਲ ਕੇ ਆਏ ਤਾਂ ਕਹਿੰਦੇ ਬਾਬਾ ਜੀ ਬਾਣੀ ਦੇ ਅੰਦਰ ਲਿਖਿਆ ਜਿਹੜਾ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਇਹ ਹੈ ਹੋ ਸਕਦਾ ਇਦਾਂ? ਬਾਬਾ ਜੀ ਕਹਿੰਦੇ ਦੋਨੋਂ ਜਾਣੇ ਆਪਣੀਆਂ ਅੱਖਾਂ ਬੰਦ ਕਰੋ। ਅੱਖਾਂ ਬੰਦ ਕੀਤੀਆਂ, ਕਹਿੰਦੇ ਹੁਣ ਪੰਕਤੀਆਂ ਪੜ੍ਹੋ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਹਿੰਦੇ ਹੁਣ ਅੱਖਾਂ ਖੋਲੋ, ਜਾਂ ਖੋਲੀਆਂ ਤੇ ਵਿਆਪਕ ਰੂਪ ਵਿੱਚ ਪ੍ਰਮਾਤਮਾ ਦਾ ਪ੍ਰਕਾਸ਼ ਨਜ਼ਰ ਆਉਣ ਲੱਗ ਗਿਆ ਬ੍ਰਹਮੰਡਾਂ ਤੱਕ। ਉਹ ਸਿੰਘ ਕਹਿੰਦੇ ਬਾਬਾ ਜੀ ਚਰਨ ਫੜ ਲਏ, ਸਾਡੀ ਤਾਂ ਕੋਈ ਕਮਾਈ ਨਹੀਂ ਹੈਗੀ, ਅਸੀਂ ਤਾਂ ਕਦੇ ਸਿਮਰਨ ਨਹੀਂ ਇੰਨਾ ਕੀਤਾ, ਇਹ ਇੰਨੀ ਬਖਸ਼ਿਸ਼। ਕਹਿੰਦੇ ਪਿਛਲੇ ਜਨਮ ਦੇ ਵਿੱਚ ਤੁਸੀਂ ਬਹੁਤ ਕਮਾਈ ਕੀਤੀ, ਜਦੋਂ ਬਖਸ਼ਿਸ਼ ਹੋਣ ਤੇ ਆਈ ਉਦੋਂ ਹੰਕਾਰ ਹੋ ਗਿਆ ਮਾੜਾ ਜਿਹਾ। ਇਹ ਬੜੀ ਭੈੜੀ ਚੀਜ਼ ਆ ਹੰਕਾਰ, 6 ਭੂਮਿਕਾ ਤੱਕ ਨਾਲ ਜਾਂਦਾ ਹੈ, 7ਵੀਂ ਭੂਮਿਕਾ 'ਚ ਕੜ ਪਾਟਦਾ ਜਾ ਕੇ ਮਾਇਆ ਦਾ। ਇਹ ਬੜੀਆਂ ਬੜੀਆਂ ਗੱਲਾਂ, ਬੜੀਆਂ ਬੜੀਆਂ ਬਾਤਾਂ ਇਹਨਾਂ ਦੇ ਵਿੱਚ ਆ ਜਾਂਦੀਆਂ। ਦੋ ਮਹਾਤਮਾ ਦੀ ਵੀ ਗੱਲ ਇੱਕ ਵਾਰ ਹੋਈ ਸੀ, ਹੁਣ ਫਿਰ ਅੱਗੇ ਅੱਗੇ ਲੰਬੀ ਚੀਜ਼ ਚਲੀ ਜਾਂਦੀ ਹੈ। ਤੇ ਇਹ ਜਿਹੜਾ ਹੈ ਕੜ ਪਾੜਦਾ ਜਾ ਕੇ, ਸੁਭ ਇੱਛਾ ਸੁਭ ਵਿਚਾਰਨਾ ਤਨੁ ਮਾਨਸਾ ਸਖਤ ਪਦਾਰਥਾ ਭਾਵਨੀ, ਇਹ ਛੇਵੀਂ ਭੂਮਿਕਾ ਪਦਾਰਥਾਂ ਦਾ ਅਭਾਵ ਹੋ ਜਾਣਾ ਮਨ ਦੇ ਅੰਦਰੋਂ, ਜਦ ਮਾਇਆ ਦਾ ਪੜਦਾ ਪਾੜਦਾ ਜਾ ਕੇ ਤਾਂ ਉਸ ਵਕਤ ਇਹ ਸੱਤਵੀਂ ਭੂਮਿਕਾ ਦੇ ਵਿੱਚ ਇਨਸਾਨ ਪਹੁੰਚਦਾ। ਜਦੋਂ ਛੇਵੀਂ ਤੋਂ ਪਾਰ ਹੋਣ ਲੱਗਦਾ ਨਾ, ਉਦੋਂ ਬੜੀ ਵੱਡੀ ਪਰਖ ਆਉਂਦੀ ਇੱਕ ਮਾਇਆ ਦੀ। ਇਹਨਾਂ ਪ੍ਰਚਾਰ ਬਾਬਾ ਜੀ ਨੇ ਆ ਕੇ ਆਪਣੇ ਮਾਤਾ ਜੀ ਨੂੰ ਸਭ ਤੋਂ ਪਹਿਲਾਂ ਪੁੱਛਿਆ, ਮਾਤਾ ਜੀ ਤੁਸੀਂ ਜਪਜੀ ਸਾਹਿਬ ਕੰਠ ਕੀਤਾ? ਕਹਿੰਦੇ ਨਾ ਪੁੱਤ, ਮੈਂ ਤਾਂ ਅਨਪੜ੍ਹ ਹਾਂ। ਦੇਖੋ ਪੜ੍ਹ ਕੇ ਹੈਰਾਨ ਹੋਈਦਾ। ਬਾਬਾ ਜੀ ਕਹਿੰਦੇ ਮਾਤਾ ਜੀ ਇੱਕ ਪੌੜੀ ਰੋਜ਼ ਕੰਠ ਕਰਾਉਣੀ ਤੁਹਾਨੂੰ ਅਸੀਂ। ਬਾਬਾ ਜੀ ਨੇ ਮਾਤਾ ਜੀ ਨੂੰ 40 ਦਿਨਾਂ ਵਿੱਚ 40 ਪੌੜੀਆਂ ਕੰਠ ਕਰਾ ਕੇ ਜਪਜੀ ਸਾਹਿਬ ਦੀਆਂ ਸਾਰਾ ਜਪਜੀ ਸਾਹਿਬ ਕੰਠ ਕਰਵਾ ਦਿੱਤਾ ਸੀ। ਸੋ ਖਾਲਸਾ ਦੀਵਾਨ ਦੇ ਕੋਈ ਉੱਚ ਅਹੁਦੇ ਦੇ ਉੱਤੇ ਸੀਗੇ, ਕੋਈ ਸੈਕਟਰੀ ਲਾ ਲਓ ਜਾਂ ਕੋਈ ਹੋਰ, ਜਦੋਂ ਕਹਿੰਦੇ ਮੈਂ ਮਸਤੂਆਣਾ ਸਾਹਿਬ ਮਿਲਣ ਗਿਆ ਬਾਬਾ ਜੀ ਨੂੰ, ਕਹਿੰਦੇ ਬਾਬਾ ਜੀ ਮੇਰੇ ਨਾਲ ਗੱਲ ਵੀ ਕਰਨ ਤੇ ਬਾਰ-ਬਾਰ ਖੂਹ ਦੇ ਵਿੱਚ ਦੇਖਣ, ਖੂਹ ਦੇ ਕਿਨਾਰੇ ਤੇ ਬੈਠੇ ਸੀ, ਬਾਰ-ਬਾਰ ਫਿਰ ਖੂਹ ਵੱਲ ਦੇਖਣ। ਕਹਿੰਦੇ ਮੈਂ ਕਿਹਾ ਬਾਬਾ ਜੀ ਤੁਸੀਂ ਬਾਰ-ਬਾਰ ਖੂਹ ਵੱਲ ਨੂੰ ਦੇਖਦੇ ਹੋ। ਕਹਿੰਦੇ ਮੇਰੀ ਇੱਛਾ ਵੀ ਇਹ ਖੂਹ ਦਾ ਪਾਣੀ ਉੱਪਰ ਆ ਜਾਵੇ ਤੇ ਪੰਜ ਪਿਆਰੇ ਦੇ ਦੁਆਲੇ ਖੰਡਾ ਲੈ ਕੇ ਬਹਿ ਜਾਣ ਤੇ ਇਹ 'ਚ ਪਾਈਏ ਪਤਾਸਿਆਂ ਦੀ ਇੱਕ ਬੋਰੀ ਤੇ ਇਹਦਾ ਹੀ ਅੰਮ੍ਰਿਤ ਤਿਆਰ ਕਰਕੇ ਸਾਰੀ ਕੌਮ ਨੂੰ ਅੰਮ੍ਰਿਤ ਛਕਾ ਦਿਆਂ। ਆਖੋ ਸਤਨਾਮ।
ਸਾਧ ਸੰਗਤ, ਮੈਂ ਹੁਣ ਤੁਹਾਨੂੰ ਕਿੰਨਾ ਕੁ ਜੀਵਨ ਸੁਣਾ ਸਕਦਾ ਬਾਬਾ ਜੀ ਦਾ। ਬਾਬਾ ਜੀ ਦਾ ਜੀਵਨ ਲੈ ਕੇ ਪੜ੍ਹੋ, ਸਭ ਤੋਂ ਪ੍ਰਭਾਵਸ਼ਾਲੀ ਜੀਵਨ ਬਾਬਾ ਅਤਰ ਸਿੰਘ। ਮੈਂ ਅੱਜ ਜਦੋਂ ਮੈਂ ਉਹ ਪੜ੍ਹਿਆ ਸਾਰਾ ਕੁਝ, ਤੇ ਮੈਂ ਇਹੀ ਕਹਿੰਦਾ ਸੀ, ਹੱਥ ਜੋੜ ਜੋੜ, ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ। ਸੰਗਰੂਰ ਜ਼ਿਲ੍ਹਾ ਜਿਹੜਾ ਤੇ ਬਠਿੰਡਾ ਜ਼ਿਲ੍ਹਾ, ਇਹ ਬਾਬਾ ਜੀ ਨੇ ਸਾਂਭਿਆ ਸਾਰਾ। ਉਥੋਂ ਦੇ ਲੋਕ ਤੁਹਾਨੂੰ ਪਤਾ ਹੀ, ਸਿੱਧੇ ਸਾਦੇ ਬੰਦੇ, ਪਿੰਡਾਂ ਵਿੱਚ ਅਨਪੜ੍ਹਤਾ ਜ਼ਿਆਦਾ ਸੀ। ਜਦੋਂ ਬਾਬਾ ਜੀ ਫੌਜ ਵਿੱਚੋਂ ਆਏ, ਅਸਲ ਵਿੱਚ ਜਦੋਂ ਬਾਬਾ ਜੀ ਫੌਜ ਵਿੱਚ ਗਏ ਨਾ 17 ਸਾਲ ਦੀ ਉਮਰ ਵਿੱਚ, ਇਹ ਜਿਹੜੀ ਕੰਪਨੀ ਨੰਬਰ 54 ਦੇ ਵਿੱਚ ਜਾ ਕੇ 7ਵੀਂ ਪਲਟਨ ਦੇ ਵਿੱਚ ਬਾਬਾ ਜੀ ਗਏ ਸੀਗੇ। ਇਹ ਇਹਨਾਂ ਨੇ ਭੇਜਤਾ ਬਾਬਾ ਜੀ ਨੂੰ ਬੜੇ ਇੱਕ ਤੋਪਖਾਨੇ ਵਾਲੇ ਥਾਂ, ਉੱਥੇ ਸਫਾਈ ਬਹੁਤ ਕਰਨੀ ਪੈਂਦੀ ਸੀ। ਉਹਨਾਂ ਨੇ ਆਪਣੇ ਪਿੰਡ ਵਾਲੇ ਸੂਬੇਦਾਰ ਦਲੇਲ ਸਿੰਘ ਨੂੰ ਕਿਹਾ ਵੀ ਇੱਥੇ ਕੰਮ ਬੜਾ, ਮੈਂ ਬੰਦਗੀ ਕਰਨੀ ਹੁੰਦੀ ਹੈ। ਉਹਨਾਂ ਨੇ ਵੱਡੇ ਕਰਨਲ ਨੂੰ ਕਹਿ ਕੇ ਬਾਬਾ ਜੀ ਦੀ ਡਿਊਟੀ ਬੜੇ ਸੌਖੇ ਥਾਂ ਤੇ ਲਵਾਤੀ। ਉੱਥੇ ਇਹ ਗੁਰਦੁਆਰੇ ਦੇ ਜਿਹੜੇ ਗ੍ਰੰਥੀ ਸੀ ਮਿਲਟਰੀ ਦੇ, ਭਾਈ ਜੋਧ ਸਿੰਘ ਜੀ ਨੇ, ਬਾਬਾ ਜੀ ਨੇ ਦੇਖਿਆ ਵੀ ਇਹ ਜਾਂਦੇ ਨਹੀਂ ਕਿਤੇ ਰਾਤ ਨੂੰ, ਫਿਰ ਸਵੇਰੇ ਮੁੜ ਕੇ ਆਉਂਦੇ ਆ ਕੇ ਪ੍ਰਕਾਸ਼ ਕਰਨ। ਬਾਬਾ ਜੀ ਉਦੋਂ ਛੋਟੀ ਜਿਹੀ ਉਮਰ ਵਿੱਚ ਸੀ, ਸ਼ੌਂਕ ਤਾਂ ਬੜਾ ਸੀ। ਕਹਿੰਦੇ ਤੁਸੀਂ ਕਿੱਥੇ ਜਾਂਦੇ ਹੋ ਜੀ? ਰਾਤ ਨੂੰ ਜਾਂਦੇ ਹੋ, ਫਿਰ ਸਵੇਰੇ ਪ੍ਰਕਾਸ਼ ਵੇਲੇ ਮੁੜੇ ਆਉਂਦੇ ਹੋ। ਉਹ ਕਹਿੰਦਾ ਮੈਂ ਆਪਣੇ ਦੇਸ਼ ਜਾ ਕੇ ਆਉਣਾ। ਕਹਿੰਦੇ ਮੈਨੂੰ ਵੀ ਉਸ ਦੇਸ਼ ਦਾ ਪਤਾ ਦੱਸੋ ਫਿਰ ਤੁਸੀਂ ਜਿੱਥੇ ਜਾਂਦੇ ਹੋ। ਉਹਨਾਂ ਨੇ ਫਿਰ ਬਾਬਾ ਜੀ ਨੂੰ ਹੌਲੀ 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 ਬੰਦਗੀ ਬਾਰੇ ਦਿੱਤਾ ਚਾਨਣ। ਕਹਿੰਦੇ ਪਹਿਲਾਂ ਬੈਖਰੀ ਹੁੰਦੀ ਹੈ, ਇਹ ਮੂੰਹ ਨਾਲ ਜਪੀਦਾ, ਫਿਰ ਇਹ ਮੱਧਮਾ ਬਾਣੀ ਹੈ, ਫਿਰ ਪਸੰਤੀ ਹੈ, ਫਿਰ ਪਰਾ, ਫਿਰ ਇਹਨਾਂ ਦਾ ਗਿਆਨ ਦਿੱਤਾ। ਕਹਿੰਦੇ ਪਹਿਲਾਂ ਤੂੰ ਮੂੰਹ ਨਾਲ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਫਿਰ ਮੂੰਹ ਬੰਦ ਕਰਕੇ ਕਰਿਆ ਕਰ, ਫਿਰ ਮਨ ਦੇ ਵਿੱਚ ਕਰਿਆ ਕਰ। ਇਹ ਉੱਥੋਂ ਦੇ ਗ੍ਰੰਥੀ ਭਾਈ ਜੋਧ ਸਿੰਘ ਨੇ ਉਹਨਾਂ ਨੂੰ ਬਹੁਤ ਕੁਝ ਸਿਖਾਇਆ, ਵਾਜਾ ਵੀ ਸਿੱਖਿਆ, ਧਾਰਨਾ ਬਾਬਾ ਜੀ ਨੇ ਬਹੁਤ ਸਾਰੀਆਂ ਚੀਜ਼ਾਂ ਸਿੱਖ ਕੇ, ਚਲੋ ਮੁੱਕਦੀ ਗੱਲ ਜੋ ਪਿੰਡ ਆਏ, ਜਿਸ ਵੀ ਇਲਾਕੇ 'ਚ ਪਹਿਲਾਂ ਗਏ ਬਾਬਾ ਜੀ, ਮੈਂ ਹੈਰਾਨ ਵੀ ਉੱਥੋਂ ਜੋ ਨੌਕਰੀ ਛੱਡੀ, ਨੌਕਰੀ ਜਦੋਂ ਛੱਡੀ ਨਾ ਤਾਂ ਬਾਬਾ ਜੀ ਕਿੱਥੇ ਗਏ? ਸਿੱਧਾ ਹਜੂਰ ਸਾਹਿਬ ਨੂੰ ਪੈਦਲ ਪਹਾੜੀ ਰਸਤੇ 100 ਮੀਲ ਰੋਜ਼ ਚੱਲਦੇ ਸੀ। ਇੰਨੀ ਸਪੀਡ, ਕੱਦ 6 ਫੁੱਟ ਲੰਬਾ ਸੀ ਤੇ ਚਾਲ ਬੜੀ ਤੇਜ਼ ਸੀਗੀ। ਸਾਰੇ ਬ੍ਰਹਮ ਗਿਆਨੀ ਜਿੰਨੇ ਮਹਾਂਪੁਰਖ ਇਹਨਾਂ ਨਾਲ ਭੱਜ ਭੱਜ ਕੇ ਰਲਣਾ ਪੈਂਦਾ ਹੁੰਦਾ, ਸਪੀਡ ਬਹੁਤ ਹੁੰਦੀ ਇਹਨਾਂ ਦੀ। ਜਿਵੇਂ ਸੰਤ ਬਾਬਾ ਜਰਨੈਲ ਸਿੰਘ ਜੀ ਕਹਿੰਦੇ ਮੈਂ ਪਿੰਡੋਂ ਤੁਰਦਾ ਹੁੰਦਾ ਸੀ ਸਵੇਰੇ 4 ਵਜੇ, ਦੁਪਹਿਰੇ ਜੇ ਜਾ ਕੇ ਬਸ ਦੁਪਹਿਰ ਤੱਕ ਕਹਿੰਦੇ ਮੈਂ ਪਰਿਵਾਰ ਵਿਛੋੜੇ ਤੱਕ ਆਪਣੇ ਪਿੰਡੋਂ ਰੋਡਿਆਂ ਤੋਂ ਤੁਰ ਕੇ ਪਹੁੰਚ ਜਾਂਦਾ ਤੇ ਬਸ ਸ਼ਾਮ ਨੂੰ ਫਿਰ ਕਹਿੰਦੇ ਮੈਂ ਉੱਥੇ ਆਰਾਮ ਕਰਕੇ ਤੜਕੇ 4 ਵਜੇ ਨੂੰ ਚੱਲ ਕੇ ਫਿਰ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਜਾਣਾ। ਮਹਾਂਪੁਰਖ ਸਾਰੇ ਪੈਦਲ ਜਾਂਦੇ ਰਹੇ। ਜਦ ਬਾਬਾ ਜੀ ਬਾਰੇ ਜ਼ਿਕਰ ਆਇਆ ਕਿ ਜਦ ਬਾਬਾ ਜੀ ਪੈਦਲ ਚੱਲੇ ਸ੍ਰੀ ਹਜੂਰ ਸਾਹਿਬ, ਇੱਕ ਵਾਰ ਤਾਂ ਬਾਬਾ ਜੀ ਨੇ ਇੱਕ ਕਦਮ ਨਾਲ ਵਾਹੇ, ਦੂਜੇ ਨਾਲ ਗੁਰੂ ਵਾਹੇ ਗੁਰੂ ਵਾਹੇ ਗੁਰੂ ਦਾ ਜਾਪ ਕੀਤਾ। ਇੱਕ ਵਾਰੀ ਬਾਬਾ ਅਤਰ ਸਿੰਘ ਜੀ ਨੇ ਜਿਹੜਾ ਜਾਪ ਕੀਤਾ, ਇੱਕ ਇੱਕ ਕਦਮ ਦੇ ਨਾਲ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਆਂ ਕਰੀਆਂ ਨਿਰਨਾਮੇ ਅਕਾਮੇ, ਇਹ ਜਾਪ ਬਾਬਾ ਜੀ ਨੇ ਕੀਤਾ। ਬਾਬਾ ਜੀ ਪੈਦਲ ਗਏ। ਫਿਰ ਉੱਥੋਂ ਬਾਬਾ ਜੀ ਹਜੂਰ ਸਾਹਿਬ ਜਦ ਗਏ, ਲਿਖਤੀ ਵਿੱਚ 2 ਸਾਲ ਵੀ ਆਉਂਦੇ, 3 ਵੀ ਆਉਂਦੇ ਨੇ, ਕਈਆਂ ਨੇ ਐਸਾ ਵੀ ਲਿਖਿਆ ਉੱਥੇ ਸਥਾਨ ਬਣਿਆ ਹੋਇਆ। ਜਦੋਂ 1974 ਦੇ ਵਿੱਚ ਜਾਂ 75 ਵਿੱਚ ਜਦ ਅਸੀਂ ਰਹੇ ਸੀ, ਉੱਥੇ 40 ਕੁ ਦਿਨ ਲਾਏ ਸੀ ਮਹਾਂਪੁਰਖਾਂ ਨਾਲ। ਜਿਹੜਾ ਥਾਂ ਹੁਣ ਬਹੁਤ ਸੋਹਣਾ ਬਣਿਆ, ਇਹ ਪਹਿਲਾਂ ਇੱਟਾਂ ਜਿਹੀਆਂ ਖੜੀਆਂ, ਟੁੱਟਿਆ ਜਿਹਾ ਮਕਾਨ ਹੁੰਦਾ ਸੀ ਇੱਕ। ਉਦੋਂ ਇਹ ਕਹਿੰਦੇ ਹੁੰਦੇ ਸੀ ਬਾਬਾ ਅਤਰ ਸਿੰਘ ਨੇ ਇੱਥੇ ਬੰਦਗੀ ਕੀਤੀ। ਤਾਂ ਉਸ ਥਾਂ ਦੇ ਉੱਤੇ ਬਾਬਾ ਜੀ ਨੇ ਬੈਠ ਕੇ 1.25 ਲੱਖ ਜਪਜੀ ਸਾਹਿਬ ਦਾ ਪਾਠ ਆਪ ਕੀਤਾ ਸੀ। ਹੁਣ ਇਹ ਮਹਾਤਮਾ ਦੀ ਜਦੋਂ ਬਿਰਤੀ ਲੱਗਦੀ, ਫਿਰ ਆਪਣੇ ਵਾਂਗੂ ਨਹੀਂ ਹੁੰਦਾ ਵੀ 10 ਘੰਟੇ ਸੌਂ ਲਏ, 12 ਸੌਂ ਲਏ, ਫਿਰ ਪਾਠ ਹੋਣਾ। ਬਾਬਾ ਜੀ ਆਰਾਮ ਨਹੀਂ ਸੀ ਕਰਦੇ, ਬਸ 1 ਘੰਟਾ 2 ਘੰਟੇ ਬਸ ਆਰਾਮ ਕਰਨਾ, ਉਸ ਤੋਂ ਬਾਅਦ ਫੇਰ ਪਾਠ, ਫੇਰ ਪਾਠ, ਫੇਰ ਪਾਠ, ਜਪਜੀ ਸਾਹਿਬ ਦੇ ਪਾਠ ਬਾਬਾ ਜੀ ਨੇ ਉੱਥੇ ਹਜੂਰ ਸਾਹਿਬ, ਫਿਰ ਹਰਿਦੁਆਰ ਆ ਗਏ 1 ਸਾਲ, ਫਿਰ ਉੱਥੇ ਲਾਇਆ, ਫਿਰ ਸਿਆਲਕੋਟ ਵੱਲ ਚਲੇ ਗਏ। ਕਿੰਨਿਆਂ ਸਥਾਨਾਂ ਤੇ ਬਾਬਾ ਜੀ ਨੇ ਬੰਦਗੀ ਕੀਤੀ। ਲਾਹੌਰ ਵੱਲ ਬਾਬਾ ਜੀ ਨੇ ਤਾਬਿਆ ਬੈਠ ਕੇ 12-12 ਘੰਟੇ ਸਹਿਜ ਪਾਠ ਦਾ ਭੋਗ ਪਾਈ ਜਾਣਾ, ਪਾਈ ਜਾਣਾ। ਕੋਈ ਪ੍ਰੇਮੀ ਦੱਸਦੇ ਸੀ, ਕਹਿੰਦੇ ਇੰਨਾ ਪਾਠ ਕਰਦੇ ਹੁੰਦੇ, ਜਦੋਂ ਮੱਥਾ ਬਿਲਕੁਲ ਨੀਲਾ ਹੋ ਜਾਂਦਾ ਸੀ ਨਾ, ਫੇਰ ਮਾਲਾ ਪਾ ਕੇ ਫਿਰ ਪਿਛਲੇ ਪਾਸੇ ਪੈ ਜਾਣਾ, ਫਿਰ ਘੰਟਾ ਕੁ ਆਰਾਮ ਕਰਕੇ ਫਿਰ ਤਾਬਿਆ ਬਹਿ ਜਾਣਾ ਤੇ ਚੌਰ ਸਾਹਿਬ ਕਰੀ ਜਾਣਾ, ਜਪਜੀ ਸਾਹਿਬ ਕਰੀ ਜਾਣਾ, ਚੌਰ ਸਾਹਿਬ ਕਰੀ ਜਾਣਾ, ਤਾਂ ਕਿਤੇ ਜਾ ਕੇ ਪ੍ਰਾਪਤੀਆਂ ਹੁੰਦੀਆਂ। ਇਸ ਕਰਕੇ ਬਾਬਾ ਜੀ ਨੇ ਆਪਣੇ ਇਲਾਕੇ ਦੇ ਵਿੱਚ ਸਿੱਖੀ ਦਾ ਜਿਹੜਾ ਪ੍ਰਚਾਰ ਸੀ ਕੀਤਾ। ਜਦ ਆਪਣੇ ਉਸ ਇਲਾਕੇ ਦੇ ਵਿੱਚ ਗਏ ਤਾਂ ਬਾਬਾ ਜੀ ਰਾਤ ਨੂੰ ਸਮਾਧੀ ਲਾ ਕੇ ਬੰਦਗੀ ਕਰਦੇ ਤੇ ਮਾਲਵੇ ਵਿੱਚ ਪਿੰਡਾਂ ਦੇ ਜਿਹੜੇ ਮੁੰਡੇ ਹੁੰਦੇ ਸੀਗੇ, ਕਿਉਂ ਪਿੰਡਾਂ 'ਚ ਪਹਿਲਾਂ ਬਿਜਲੀ ਨਹੀਂ ਸੀ ਹੁੰਦੀ, ਮੇਰਾ ਵੀ ਇਲਾਕਾ ਉੱਧਰ ਹੀ ਹੈ, ਤਾਂ ਉਹ ਅਸੀਂ ਵੀ ਰਾਤ ਨੂੰ ਪਿੰਡਾਂ ਦੇ ਵਿੱਚ, ਮੈਂ ਛੋਟਾ ਜਿਹਾ ਹੁੰਦਾ ਸੀ, ਖਿੱਦੋ ਖੁੰਡੀ ਰਾਤ ਨੂੰ ਖੇਡਦੇ ਚੰਦ ਚਾਂਦਨੀ 'ਚ, ਸਾਡੀਆਂ ਫਲੱਡ ਲਾਈਟਾਂ ਤੇ ਚੰਦ ਹੀ ਹੁੰਦਾ ਸੀ ਬਸ, ਉਹ ਚੰਦ ਚਾਂਦਨੀ ਵਿੱਚ ਹੀ ਖੇਡਦੇ, ਖਿੱਦੋ ਖਿਲਾਰ ਦੇਣੀ, ਜਦ ਪੂਰੀ ਖੇਡ ਖੇਡ ਕੇ ਫੇਰ ਹੀ ਘਰ ਮੁੜਦੇ ਸੀ। ਪੂਰਾ ਮੈਚ ਹੁੰਦਾ ਜਿਵੇਂ ਸਟੇਡੀਅਮ 'ਚ ਹੁੰਦਾ, ਸਾਈਡਾਂ ਤੇ ਸਭ ਨੇ ਬਹਿਣਾ। ਔਰ ਬਾਬਾ ਜੀ ਬੰਦਗੀ ਕਰਦੇ ਸੀ, ਟਿੱਬਿਆਂ ਦਾ ਇਲਾਕਾ ਸੀ ਸੰਗਰੂਰ ਵਾਲਾ, ਤੇ ਬਾਬਾ ਜੀ ਨੇ ਉਹ ਮੁੰਡਿਆਂ ਨੇ ਬੋਲੀਆਂ ਪਾਈ ਜਾਣੀਆਂ ਰਾਤ ਨੂੰ, ਉੱਚੀ ਉੱਚੀ ਗਾਈ ਜਾਣਾ। ਬਾਬਾ ਜੀ ਕਹੇ ਇੱਕ ਦਿਨ ਗਏ, ਕਹਿੰਦੇ ਗੁਰਮੁਖੋ ਤੁਸੀਂ ਇਹ ਪਿੰਡ ਦੇ ਉਧਰਲੇ ਪਾਸੇ ਜਾ ਕੇ ਕਰ ਲਓ ਆਪਣਾ ਰਾਗ ਰੰਗ ਭਾਈ, ਸਾਡੇ ਵਿਘਨ ਪੈਂਦਾ, ਮਾਲਵੇ ਵਾਲੇ ਟੇਢੇ ਜੇ ਜ਼ਿਆਦਾ ਹੀ ਨੇ, ਕੁਛ ਬੋਲਣ ਲੱਗਿਆਂ ਵੀ ਨਹੀਂ ਦੇਖਦੇ ਹੈਗੇ ਇਹ।
ਕਹਿੰਦੇ ਬਾਬਾ ਜਾਂ ਤਾਂ ਨਾਲ ਲਾ ਲਾ, ਜਾਂ ਸਾਡੇ ਨਾਲ ਰਲ ਜਾ, ਨਾ ਤੂੰ ਸਾਡੇ ਆਪਣੇ ਨਾਲ ਲਾ ਲਾ। ਬਾਬਾ ਕਹਿੰਦਾ ਬਸ ਇਹੀ ਚਾਹੁੰਦਾ ਸੀ, ਹੁਣ ਕੁੰਡੀ ਫਸਾ ਲੈਂਦੇ। ਕਹਿੰਦਾ ਚੰਗਾ, ਤੁਹਾਨੂੰ ਗੀਤ ਸੰਗੀਤ ਤਾਂ ਆਉਂਦਾ, ਆ ਜਾਓ ਮੇਰੇ ਨਾਲ ਆ ਜਾਓ ਫਿਰ। ਕਹਿੰਦੇ ਤੈਨੂੰ ਢੋਲਕੀ ਆਉਂਦੀ, ਤੈਨੂੰ ਆਹ ਆਉਂਦਾ ਵਜਾਉਣਾ, ਚਿਮਟਾ ਛੈਣਾ। ਕਹਿੰਦੇ ਚਲੋ ਮੈਂ ਪੜ੍ਹਦਾ ਤੇ ਤੁਸੀਂ ਨਾਲ ਢੋਲਕੀਆਂ ਚਿਮਟੇ ਛੈਣੇ ਵਜਾਇਓ। ਬਾਬਾ ਜੀ ਨੇ ਧਾਰਨ ਲਾਤੀ, ਜੇ ਤੂੰ ਨਾਮ ਨਾ ਜਪੇਂਗੀ ਜੇਬਾ ਮੇਰੀ ਤਿਲ ਤਿਲ ਕੱਟੀ ਜਾਏਂਗੀ। ਐਂ ਜਿਹੀਆਂ ਕਈ ਧਾਰਨਾ ਲਾਈਆਂ, ਉਹ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ। ਬਾਬਾ ਜੀ ਹਟ ਗਏ, ਅਜੀਬ ਜਿਹਾ ਰੰਗ ਚੜ ਗਿਆ ਸਾਰਿਆਂ ਨੂੰ। ਬਾਬਾ ਜੀ ਹੋਰ ਲਾਓ। ਬਾਬਾ ਜੀ ਕਹਿੰਦੇ ਹੋਰ ਲਾ ਲਓ, ਫਿਰ ਹੋਰ ਲਾਓ, ਫਿਰ ਹੋਰ ਲਾਓ। ਸਾਰੀ ਰਾਤ ਹੀ ਧਾਰਨਾ ਚੱਲਦੀ। ਉਹ ਐਸਾ ਅਸਰ ਹੋਇਆ ਧਾਰਨਾ ਦਾ ਕਿ ਉਹ ਬਾਬਾ ਜੀ ਦਾ ਹੀ ਜਥਾ ਬਣ ਗਿਆ ਸਾਰਾ। ਪਿੰਡਾਂ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਕੀਤਾ, ਉਹਨਾਂ ਨੂੰ ਅੰਮ੍ਰਿਤ ਛਕਾਇਆ ਬਾਬਾ ਜੀ ਨੇ। ਸਾਰਿਆਂ ਦੇ ਉੱਤੇ ਕਿਰਪਾ ਬਾਬਾ ਜੀ ਨੇ ਕੀਤੀ, ਨਾਮ ਦੇ ਨਾਲ ਜੋੜਿਆ, ਬੰਦਗੀ ਕਰਨ ਦੇ ਤਰੀਕੇ ਦੱਸੇ। ਇਹਦੇ ਵਿੱਚ ਵੀ ਇੱਕ ਜੀਵਨ 'ਚ ਚੀਜ਼ ਆਉਂਦੀ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਬਾਬਾ ਜੀ ਨੂੰ ਮਿਲਣ ਚਲੇ ਗਏ। ਕਹਿੰਦੇ ਮਹਾਂਪੁਰਖੋ, ਆ ਜਿਹੜਾ ਤੁਸੀਂ ਧਾਰਨਾ ਲਵਾਉਂਦੇ ਹੋ ਇਹ ਠੀਕ ਨਹੀਂ, ਵੀ ਦੂਜੀ ਬਾਣੀ ਸਿੱਧੀ ਕੀਰਤਨ ਦੇ ਰੂਪ 'ਚ ਪੜ੍ਹਾਇਆ ਕਰੋ, ਇਹਨਾਂ ਨੇ ਧਾਰਨਾ ਜਿਹੜੀ ਕੱਚੀ ਬਾਣੀ ਹੋ ਜਾਂਦੀ ਹੈ। ਬਾਬਾ ਜੀ ਕਹਿੰਦੇ ਠੀਕ ਆ, ਤੁਸੀਂ ਐਂ ਕਰੋ ਗੁਰਮੁਖੋ, ਆ ਕੀਰਤਨ ਕਰੋ। ਫਿਰ ਕੀਰਤਨ ਕਰਨ ਲੱਗ ਗਏ, ਉਹ ਸਾਰੇ ਉੱਠ ਕੇ ਤੁਰਨ ਲੱਗ ਗਏ। ਕਹਿੰਦਾ ਇਹ ਤਾਂ ਤੁਰਨ ਲੱਗ ਗਏ। ਬਾਬਾ ਕਹਿੰਦੇ ਗਾਹਕ ਨਹੀਂ ਇਹਦੇ, ਇਹ ਤਾਂ ਇਹਦੇ ਹੀ ਗਾਹਕ ਨੇ ਜਿਹੜਾ ਮੈਂ ਪੜ੍ਹਾਉਂਦਾ ਇਹਨਾਂ ਨੂੰ। ਕਹਿੰਦੇ ਹਾਲੇ ਤਾਂ ਜਮਾਂ ਹੀ ਕੱਚੀ ਪਹਿਲੀ ਤੋਂ ਵੀ ਥੱਲੇ ਦੇ ਨਿਆਣੇ ਨੇ, ਤਾਂ ਮੈਂ ਹੁਣ ਨਵੇਂ ਨਵੇਂ ਲਾਏ ਨੇ।